ਜਿਹੜਾ ਸ਼ਹੀਦਾਂ ਦਾ ਸਤਿਕਾਰ ਕਰਦਾ ਹੋਵੇ, ਜਿਹੜਾ ਸ਼ਹੀਦਾਂ ਦਾ ਅਦਬ ਕਰਦਾ ਹੋਵੇ, ਪਿਆਰ ਦੇ ਨਾਲ ਉਹਨਾਂ ਨੂੰ ਵਿਚੋਲਾ ਪਾਇਆ ਹੋਵੇ, ਕਹਿ ਦਿਓ ਗੱਜ ਕੇ ਸਤਿਨਾਮ
ਸ੍ਰੀ ਵਾਹਿਗੁਰੂ।
ਤੇ ਉਹਦੇ ਉੱਤੇ ਕੋਈ ਭੀੜ ਬਣ ਜੇ, ਗੁਰੂ ਗੋਬਿੰਦ ਸਿੰਘ ਕਹਿੰਦੇ ਸ਼ਹੀਦਾਂ ਨੂੰ ਵਿਚੋਲਾ ਪਾ ਕੇ ਅਰਦਾਸ ਕਰੇ, ਭਾਵੇਂ ਆਕਾਸ਼ ਵਿੱਚ ਹੋਵੇ, ਭਾਵੇਂ ਜਲ ਵਿੱਚ ਹੋਵੇ, ਭਾਵੇਂ ਧਰਤੀ ਤੇ ਹੋਵੇ, ਕਿਸੇ ਲੋਕ ਵਿੱਚ ਹੋਵੇ, ਸ਼ਹੀਦ ਕੋਲ ਇੰਨੀ ਤਾਕਤ ਹੈ ਜਿੱਥੇ ਚਾਹਵੇ ਜਾ ਕੇ ਆਪਣੇ ਪ੍ਰੇਮੀ ਦਾ ਦੁੱਖ ਕੱਟ ਸਕਦੇ। ਜੈਕਾਰਾ ਦਿਓ ਗੱਜ ਕੇ ਪਿਆਰ। ਸ਼ਹੀਦ ਕੋਲ ਇੰਨੀ ਬਖਸ਼ਿਸ਼, ਇੰਨੀ ਰਹਿਮਤ। ਅੰਮ੍ਰਿਤਸਰ ਦੇ ਵਿੱਚ ਕੱਪੜੇ ਦੀ ਫੈਕਟਰੀ ਏ, ਅਬ ਚੱਲ ਟੈਕਸਟਾਈਲ ਨਾਂ ਹੈ ਉਹਨਾਂ ਦਾ। ਅੱਜ ਤੋਂ ਦਸ ਸਾਲ ਬਾਰਾਂ ਸਾਲ ਪਹਿਲੀ ਗੱਲ ਹੈ, ਉਹਨਾਂ ਡੇਢ ਕਰੋੜ ਦੀ ਮਸ਼ੀਨ ਲਾਈ ਕੱਪੜੇ ਦੇ ਉੱਤੇ ਛਾਪਾ ਪਾਉਣ ਵਾਲੀ। ਮੈਨੂੰ ਕਹਿੰਦੇ ਕੀਰਤਨ ਤੁਹਾਡਾ ਕਰਾਉਣਾ। ਮੈਂ ਕਿਹਾ ਸਤ ਵਚਨ, ਕੀਰਤਨ ਗੁਰੂ ਦਾ ਹੈ, ਚਲੋ ਕਰਨ ਵਾਲਾ ਮੈਂ। ਮੈਨੂੰ ਪਤਾ ਸੀ ਇਹ ਸ਼ਹੀਦਾਂ ਦੇ ਪਿਆਰ 'ਚ ਹੈ। ਅਸੀਂ ਘੰਟਾ ਕੀਰਤਨ ਕੀਤਾ, ਸਾਰੀ ਵਡਿਆਈ ਬਾਬਾ ਦੀਪ ਸਿੰਘ ਦੀ, ਸ਼ਹੀਦਾਂ ਦੀ। ਆਖੋ ਸਤਿਨਾਮ। ਉਹਨਾਂ ਦਾ ਇੰਨਾ ਪਿਆਰ ਸ਼ਹੀਦਾਂ ਨਾਲ, ਉਦੋਂ ਡੇਢ ਕਰੋੜ ਦੀ ਮਸ਼ੀਨ ਸੀ ਬਾਰਾਂ ਸਾਲ ਪਹਿਲੇ, ਅੱਜ ਕੱਲ੍ਹ ਉਹ ਪੰਜ ਕਰੋੜ ਦੀ ਹੋ ਗਈ। ਤੇ ਪਹਿਲਾ ਕੱਪੜੇ ਦੇ ਉੱਤੇ ਤਸਵੀਰ ਵੀ ਕੱਢੀ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੀ। ਐਡਾ ਪਿਆਰ ਸੀ ਸ਼ਹੀਦਾਂ ਦਾ।